ਜਿੱਥੇ ਰਾਮ ਮੰਦਿਰ ਦੇ ਉਤਸਵ ਦੇ ਵਿੱਚ ਸਾਰੇ ਕਲਾਕਾਰ ਪਹੁੰਚੇ ਸੀ, ਉੱਥੇ ਇੱਕ ਵੱਖਰੀ ਵੀਡੀਓ ਦੇਖਣ ਨੂੰ ਮਿਲੀ ਆ। ਦੇਖ ਲਓ ਤੁਸੀਂ, ਕੰਗਣਾ ਰਣੌਤ, ਕੰਗਣਾ ਰਣੌਤ ਪੂਰੀ ਝੂਮਦੀ ਹੋਈ ਨਜ਼ਰ ਆਈ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਹੀ ਹੈ, ਫੁੱਲਾਂ ਦੀ ਵਰਖਾ ਕਰ ਰਹੀ ਹੈ। ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕੰਗਣਾ ਰਣੌਤ ਰਾਮ ਮੰਦਿਰ ਦੇ ਉਦਘਾਟਨ ਦੇ ਮੌਕੇ ਪਹੁੰਚੀ ਹੈ ਤੇ ਇਸ ਦੇ ਨਾਲ ਹੀ ਬਹੁਤ ਸਾਰੀਆਂ ਵੀਡੀਓਜ਼ ਹੋਰ ਵੀ ਕਲਾਕਾਰਾਂ ਦੀਆਂ, ਜਿੱਥੇ ਨਰਿੰਦਰ ਮੋਦੀ ਵੱਲੋਂ ਇਸ ਜਗ੍ਹਾ ਦਾ ਉਦਘਾਟਨ ਕੀਤਾ ਗਿਆ, ਜਿਹੜਾ ਉਸ ਤੋਂ ਬਾਅਦ ਇੱਕ ਵੀਡੀਓ, ਜਿਹੜੀਆਂ ਫੋਟੋਆਂ ਨੇ ਉਹ ਕਲਾਕਾਰਾਂ ਦੀਆਂ, ਵੱਖ-ਵੱਖ ਕਲਾਕਾਰ ਨੇ ਜਿਹੜੇ, ਚਾਹੇ ਉਹ ਕਾਜਲ ਦੀ ਗੱਲ ਹੋਵੇ, ਚਾਹੇ ਉਹ ਆਲੀਆ ਭੱਟ ਹੋਵੇ, ਚਾਹੇ ਰਣਵੀਰ ਕਪੂਰ ਹੋਵੇ, ਤਾਂ ਵੱਖ-ਵੱਖ ਜਿਹੜੇ ਕਲਾਕਾਰ ਨੇ ਉਹ ਬਹੁਤ ਸਾਰੇ ਉਤਸ਼ਾਹ ਦੇ ਨਾਲ ਤੇ ਖੁਸ਼ੀ ਜਿਹੜੀ ਹੈ ਚਿਹਰੇ ਦੇ ਉੱਪਰ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਚਾਹੇ ਸਚਿਨ ਹੋਵੇ, ਚਾਹੇ ਰਜਨੀਕਾਂਤ ਹੋਵੇ, ਤਾਂ ਵੱਡੇ ਤੋਂ ਵੱਡਾ ਦਿੱਗਜ ਕਲਾਕਾਰ ਕੱਲ੍ਹ ਰਾਮ ਮੰਦਿਰ ਦੇ ਉਦਘਾਟਨ ਦੇ ਵਿੱਚ ਪਹੁੰਚਿਆ ਸੀ, ਕਿਉਂਕਿ ਰਾਮ ਦੀ ਸ਼ਕਤੀ ਨੂੰ ਕੌਣ ਨਹੀਂ ਜਾਣਦਾ। ਦੋਸਤੋ, ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ ਤੁਸੀਂ, ਜਿੰਨੇ ਵੀ ਸੈਲੇਬ੍ਰਿਟੀ ਉੱਥੇ ਪਹੁੰਚੇ ਨੇ, ਸਭ ਨੇ ਆਪਣੀਆਂ ਫੋਟੋਆਂ ਸ਼ੇਅਰ ਕੀਤੀਆਂ ਨੇ, ਚਾਹੇ ਕਲਾਕਾਰ ਹੋਵੇ, ਚਾਹੇ ਰਾਜਨੀਤਿਕ ਲੀਡਰ ਹੋਵੇ, ਹਰ ਇੱਕ ਵਿਅਕਤੀ ਉੱਥੇ ਪਹੁੰਚਿਆ ਸੀ। ਤਾਂ ਦੂਸਰੇ ਪਾਸੇ ਇੱਕ ਤਸਵੀਰ ਇਹ ਵੀ ਨਜ਼ਰ ਆਈ ਕਿ ਰਾਹੁਲ ਗਾਂਧੀ ਨੂੰ ਜਿਹੜਾ ਉੱਥੇ ਨਹੀਂ ਪਹੁੰਚਣ ਦਿੱਤਾ ਗਿਆ। ਉਹ ਵੀ ਵੀਡੀਓ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਸਾਰੇ ਕਲਾਕਾਰ ਪਹੁੰਚ ਰਹੇ ਨੇ, ਰਾਹੁਲ ਗਾਂਧੀ ਜਿਹੜੇ ਸ਼ਰਧਾਲੂਆਂ ਦੇ ਵਿਚਕਾਰ ਬੈਠ ਕੇ ਕੀਰਤਨ ਕਰ ਰਹੇ ਨੇ, ਪਰ ਉਹਨਾਂ ਨੂੰ ਕਹਿੰਦੇ ਵੀ ਐਂਟਰੀ ਨਹੀਂ ਹੋਣ ਦਿੱਤੀ ਅਯੋਧਿਆ ਦੇ ਵਿੱਚ। ਤਾਂ ਤੁਹਾਡਾ ਕੀ ਕਹਿਣਾ ਇਸ ਬਾਰੇ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।